ਅੱਜ ਦਾ ਦਿਨ ਬੜੇ ਕਮਾਲ ਦਾ ਸੀ ਜੀ। ਅੱਜ ਅਸੀਂ ਕਈ ਥਾਵਾਂ ਤੇ ਜਾਣਾ ਸੀਗਾ ਤੇ ਇੱਥੇ ਪਾਵਨਦੀਪ ਦਾ ਵੀ ਫੋਨ ਆ ਰਿਹਾ ਸੀਗਾ, ਕਿਉਂਕਿ ਉਹ ਤਾਂ ਬਠਿੰਡੇ ਪਹੁੰਚ ਗਏ ਸੀ ਤੇ ਅਸੀਂ ਥੋੜ੍ਹਾ ਜਿਹਾ ਹੋ ਗਏ ਸੀ ਜੀ ਲੇਟ, ਕਿਉਂਕਿ ਸਾਡੇ ਬੱਚੇ ਦਾ ਸੀਗਾ ਜੀ ਅੱਜ ਪੇਪਰ ਤੇ ਉਹਨੂੰ ਅਸੀਂ ਪੇਪਰ ਦਵਾ ਕੇ ਤੇ ਸਾਰਾ ਪਰਿਵਾਰ ਹੋ ਗਿਆ ਸੀ ਜੀ ਰੈਡੀ ਤੇ ਹੁਣ ਅਸੀਂ ਘਰ ਤੋਂ ਚਾਲੇ ਪਾਤੇ ਸੀ ਜੀ। ਤੇ ਅੰਮ੍ਰਿਤ ਜੀ ਵੀ ਕਹਿ ਰਹੇ ਸੀਗੇ ਵੀ ਦੇਖੋ ਮੇਰੀ ਪੱਗ ਨਾਲ ਤੁਹਾਡੇ ਸੂਟ ਦੀ ਮੈਚਿੰਗ ਹੋ ਗਈ। ਮੈਂ ਕਿਹਾ ਚਲੋ ਵਧੀਆ ਜੀ, ਮੈਚਿੰਗ ਤਾਂ ਹੋਈ।
ਮੈਚਿੰਗ ਕਰਦੇ ਕਰਦੇ ਦੋਸਤੋ ਲੇਟ ਕਰਾਇਆ ਜੀ, ਹੋਰ ਲੇਟ ਕਾਸ ਤੋਂ ਹੋ ਗਏ। ਅਤੇ ਉਹ ਤੋਂ ਬਾਅਦ ਜੀ ਅਸੀਂ ਗੱਲਾਂ ਬਾਤਾਂ ਕਰਦੇ ਨਿਕਲ ਗਏ ਰਜਿੰਦਰਾ ਕਾਲਜ ਕੰਨੀ ਨੂੰ ਅਤੇ ਇੱਥੇ ਖੁਸ਼ ਕਰਨੀ ਨੇ ਇੱਕਦਮ ਆ ਕੇ ਸਰਪ੍ਰਾਈਜ਼ ਦਿੱਤਾ। ਮੈਨੂੰ ਤਾਂ ਵੈਸੇ ਪਤਾ ਸੀ।
ਹਾਂਜੀ, ਕਿਉਂਕਿ ਇਹਨਾਂ ਨੂੰ ਤਾਂ ਪਤਾ ਸੀ ਤੇ ਮੈਨੂੰ ਤੇ ਡੈਵੀ ਨੂੰ ਨਹੀਂ ਪਤਾ ਸੀ। ਸਾਨੂੰ ਬਹੁਤ ਖੁਸ਼ੀ ਹੋਈ ਖੁਸ਼ ਕਰਨੀ ਨੂੰ ਦੇਖ ਕੇ ਤੇ ਗੱਡੀ ਅਸੀਂ ਪਾਰਕਿੰਗ 'ਚ ਲਾ ਕੇ ਤੇ ਹੋ ਗਏ ਸੀ ਜੀ ਰਜਿੰਦਰਾ ਕਾਲਜ ਦੇ ਅੰਦਰ ਐਂਟਰ।
ਅਤੇ ਇਹ ਤੋਂ ਬਾਅਦ ਦੋਸਤੋ ਅਸੀਂ ਪਹੁੰਚੇ ਜੀ ਆਡੀਟੋਰੀਅਮ ਦੇ ਵਿੱਚ ਅਤੇ ਆਡੀਟੋਰੀਅਮ ਦੇ ਵਿੱਚ ਜਾ ਕੇ ਦੇਖਿਆ ਵੀ ਰੌਣਕ ਮੇਲਾ ਬੜਾ ਲੱਗਿਆ ਪਿਆ ਅਤੇ ਮੈਂ ਅਤੇ ਰਮਨ ਜਾ ਕੇ ਫਿਰ ਬਹਿ ਗਏ ਜੀ ਸੰਧੂ ਬਾਈ ਹੋਰਿਆਂ ਕੋਲੇ ਅਤੇ ਪਵਨ ਭੈਣ ਵੀ ਆਈ ਹੋਈ ਸੀ ਸੰਧੂ ਬਾਈ ਦੇ ਨਾਲ। ਉਹ ਤੋਂ ਬਾਅਦ 'ਚੋਂ ਆਹ ਕੁੜੀਆਂ ਨੇ ਜੀ ਬਹੁਤ ਸੋਹਣੀ ਪਰਫੋਰਮੈਂਸ ਕੀਤੀ ਅਤੇ ਮੈਂ ਵੀ ਨਾਲ ਨਾਲ ਜੀ ਕੌਫੀ ਦਾ ਆਨੰਦ ਲਿਆ ਅਤੇ ਨਾਲੇ ਪਰਫੋਰਮੈਂਸ ਵੇਖੀ।
ਹਾਂਜੀ, ਕਿਉਂਕਿ ਇੱਕ ਕਹਿ ਸਕਦੇ ਵੀ ਆਡੀਅੰਸ ਨੂੰ ਨਾਲ ਜੋੜ ਕੇ ਰੱਖਣ ਦਾ ਇੱਕ ਬਹੁਤ ਹੀ ਵਧੀਆ ਪ੍ਰੋਗਰਾਮ ਇਹਨਾਂ ਨੇ ਸਮਾਯੋਜਨ ਕੀਤਾ ਸੀ ਜੀ। ਸੋ ਬਹੁਤ ਵਧੀਆ ਲੱਗਿਆ ਇੱਥੇ ਪਹੁੰਚ ਗਏ ਤੇ ਆਹ ਭੈਣ ਨੇ ਵੀ ਬਹੁਤ ਵਧੀਆ ਡਾਂਸ ਕੀਤਾ ਪੰਜਾਬੀ ਪਹਿਰਾਵੇ ਵਿੱਚ। ਸੋ ਬਹੁਤ ਵਧੀਆ ਇਹਨਾਂ ਦਾ ਜਿਹੜਾ ਡਾਂਸ ਸੀ, ਸਾਰਾ ਅਰੇਂਜਮੈਂਟ ਬਹੁਤ ਵਧੀਆ ਸੀ ਗੁਲਦਸਤਾ ਟੀਮ ਦਾ। ਤੇ ਮੈਮ ਸਿਮਰਦੀਪ ਕੌਰ ਜਿਨ੍ਹਾਂ ਨੇ ਸਾਨੂੰ ਇਨਵਾਈਟ ਕੀਤਾ ਤੇ ਇੱਥੇ ਸਾਨੂੰ ਸਟੇਜ 'ਤੇ ਬੁਲਾ ਲਿਆ ਸੀ ਤੇ ਸਾਰਿਆਂ ਨੂੰ ਵਾਰੀ-ਵਾਰੀ ਟਰੋਫੀ ਨਾਲ ਸਨਮਾਨਿਤ ਕੀਤਾ ਗਿਆ। ਇਹ ਉਹਨਾਂ ਔਰਤਾਂ ਨੂੰ ਜਿਹੜੀਆਂ ਕਿ ਹਰੇਕ ਖੇਤਰ ਵਿੱਚ ਉਪਲਬਧੀਆਂ ਹਾਸਲ ਕਰ ਚੁੱਕੀਆਂ ਨੇਗੀਆਂ, ਉਹਨਾਂ ਨੂੰ ਸਨਮਾਨਿਤ ਕੀਤਾ। ਇਸ ਤੋਂ ਇਲਾਵਾ ਜੋ ਕਿ ਕੈਂਸਰ ਤੋਂ ਪੀੜਤ ਸੀ, ਜਿਨ੍ਹਾਂ ਨੇ ਸਰਵਾਈਵ ਕੀਤਾ, ਇੱਕ ਕਹਿ ਸਕਦੇ ਵੀ ਪੁਨਰ ਜਨਮ ਦੁਬਾਰਾ ਲਿਆ, ਸੋ ਉਹਨਾਂ ਨੂੰ ਵੀ ਇਹਨਾਂ ਨੇ ਸਨਮਾਨਿਤ ਕੀਤਾ। ਇੱਕ ਹੌਸਲਾ ਹੋ ਜਾਂਦਾ ਜੀ।
ਇੱਕ ਹੌਸਲਾ ਅਫਜ਼ਾਈ ਹੁੰਦੀ ਹੈ ਰਮਨ ਹੈ ਨਾ, ਕਿਉਂਕਿ ਕੈਂਸਰ ਤਾਂ ਐਡੀ ਭਵਾ ਭੈੜੀ ਬਿਮਾਰੀ ਆ ਦੋਸਤੋ, ਵੀ ਮਤਲਬ ਉਹਦਾ ਲੋਕ ਨਾਂ ਲੈਣ ਤੋਂ ਵੀ ਡਰਦੇ ਆ ਅਤੇ ਜਿਹੜੀਆਂ ਔਰਤਾਂ ਨੇ ਉਹਨੂੰ ਮਤਲਬ ਕੈਂਸਰ ਨੂੰ ਹਰਾ ਕੇ ਹੈ ਨਾ ਅਤੇ ਅੱਗੇ ਜ਼ਿੰਦਗੀ 'ਚ ਵਧੇ ਅਤੇ ਉਹਨਾਂ ਦਾ ਸਨਮਾਨ ਕਰਨਾ ਮਤਲਬ ਹੈ ਨਾ ਇੱਕ ਬਹੁਤ ਵੱਡੀ ਗੱਲ ਆ ਦੋਸਤੋ।
ਹਰਾਇਆ ਸੀ ਜੀ। ਹਾਂਜੀ। ਹਾਂਜੀ, ਇੱਕ ਇਹ ਕਹਿ ਸਕਦੇ ਵੀ ਇੱਕ ਜਿਹੜਾ ਹੌਸਲਾ ਹੁੰਦਾ, ਇੱਕ ਪੋਜ਼ੀਟਿਵ ਹੀ ਕਹਿ ਸਕਦੇ ਪੋਜ਼ੀਟਿਵਿਟੀ ਹੁੰਦੀ ਹੈ ਜੀ, ਜੋ ਕਿ ਆਪਾਂ ਨੂੰ ਹੌਸਲਾ ਦਿੰਦੀ ਹੈ ਅੰਦਰੋਂ।
ਅਤੇ
ਕਹਿ ਸਕਦੇ ਇੱਕ ਜਿਹੜਾ ਪੋਜ਼ੀਟਿਵ ਸੋਚ ਹੁੰਦੀ ਹੈ, ਉਹ ਆਪਾਂ ਨੂੰ ਬਹੁਤ ਅੱਗੇ ਲੈ ਕੇ ਜਾਂਦੀ ਹੈ ਅਤੇ ਇੱਕ ਹੌਸਲਾ ਦੇਣਾ ਵੀ ਇੱਕ ਪੋਜ਼ੀਟਿਵ ਸੋਚ ਹੀ ਕਹਿ ਸਕਦੇ, ਇੱਕ ਪੋਜ਼ੀਟਿਵ ਸੋਚ ਮਿਲ ਜਾਂਦੀ ਆ।
ਹਾਂਜੀ। ਹੂੰ ਅਤੇ ਇੱਥੇ ਦੋਸਤੋ ਰਮਨ ਵਰਗਿਆਂ ਨੂੰ ਟਰੋਫੀ ਅਤੇ ਸਰਟੀਫਿਕੇਟ ਆ ਜਿਹੜਾ ਦੇ ਤਾ ਸੀ ਭੈਣ ਹੋਰੀਆਂ ਨੇ ਅਤੇ ਇਹ ਤੋਂ ਬਾਅਦ ਜੀ ਗਰੁੱਪ ਫੋਟੋ ਵਗੈਰਾ ਕਰਾਈ ਅਤੇ ਗਰੁੱਪ ਫੋਟੋ ਕਰਾ ਕੇ ਇਹਨਾਂ ਦੇ ਚਿਹਰੇ 'ਤੇ ਤੁਸੀਂ ਖੁਸ਼ੀ ਦੇਖ ਹੀ ਸਕਦੇ ਹੋ ਜੀ, ਪਵਨ ਭੈਣ ਦੇ ਵੀ ਅਤੇ ਰਮਣੇ ਦੇ ਵੀ।
ਹਾਂਜੀ, ਸੋ ਗੁਲਦਸਤਾ ਟੀਮ ਦਾ ਅਤੇ ਹੋਰ ਜਿਨ੍ਹਾਂ ਨੇ ਸਮਾਯੋਜਨ ਕੀਤਾ ਸੀ ਸਾਰਾ ਪ੍ਰੋਗਰਾਮ, ਸਾਰਿਆਂ ਦਾ ਬਹੁਤ ਬਹੁਤ ਧੰਨ ਧੰਨਵਾਦ ਜੀ।
ਅਤੇ
ਅਤੇ ਸਪੈਸ਼ਲ ਜਿਵੇਂ ਕਿ ਜਿਹੜੀ ਮੈਮ ਸੀਗੇ ਸਿਮਰਦੀਪ ਕੌਰ, ਜਿਨ੍ਹਾਂ ਨੇ ਇਨਵਾਈਟ ਕੀਤਾ, ਸੋ ਸਾਰਿਆਂ ਦਾ ਇ ਮਤਲਬ ਇੱਥੇ ਸਾਨੂੰ ਇਨਵਾਈਟ ਕਰਨ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਅਤੇ ਇਹ ਤੋਂ ਬਾਅਦ ਦੋਸਤੋ ਆਹ ਪ੍ਰੈਗਮਾ ਹੋਸਪਿਟਲ ਦੇ ਡਾਕਟਰ ਸਾਹਿਬ ਵੀ ਮਿਲੇ ਅਤੇ ਆਹ ਭੈਣ ਹੋਰੀਆਂ ਨੇ ਵੀ ਫੋਟੋਆਂ ਕਰਾਈਆਂ ਜੀ। ਫਿਰ ਇਹ ਤੋਂ ਬਾਅਦ ਅਸੀਂ ਕੁਛ ਰੀਲਾਂ ਰੂਲਾਂ ਬਣਾਉਣ ਲੱਗ ਗਏ ਜੀ ਇੱਥੇ ਭੈਣ ਅਤੇ ਮਤਲਬ ਰਮਨ ਦੀਆਂ ਟਰੋਫੀ ਵਾਲੀਆਂ, ਮੈਂ ਕਿਹਾ ਚਲੋ ਬਣਾ ਲਈ ਇੱਕ ਦੋ।
ਹਾਂਜੀ। ਹਾਂਜੀ, ਤੇ ਇੱਥੇ ਸਾਨੂੰ ਬਹੁਤ ਭੈਣਾਂ ਮਿਲੀਆਂ ਜੀ, ਬਹੁਤ ਭੈਣ ਭਰਾ ਮਿਲੇ, ਜੋ ਵੀ ਮਤਲਬ ਵੀਡੀਓ ਦੇਖਦੇ ਨੇ, ਜੋ ਵੀ ਸਾਨੂੰ ਪਸੰਦ ਕਰਦੇ ਨੇ। ਸੋ ਸਾਰਿਆਂ ਨੇ ਵਾਰੀ-ਵਾਰੀ ਮਤਲਬ ਫੋਟੋਆਂ ਕਰਵਾਈਆਂ। ਕਹਿ ਸਕਦੇ ਵੀ ਜਦੋਂ ਕੋਈ ਮਿਲਦਾ ਸੋ ਬਹੁਤ ਹੀ ਖੁਸ਼ੀ ਮਿਲਦੀ ਹੈ। ਤੇ ਇੱਥੇ ਅੰਮ੍ਰਿਤ ਜੀ ਪੁੱਛ ਰਹੇ ਸੀ ਵੀ ਤੁਹਾਨੂੰ ਕਿੰਨੀ ਖੁਸ਼ੀ ਹੋ ਰਹੀ ਹੈ, ਤੇ ਮੈਂ ਹੱਥ ਫੈਲਾ ਕੇ ਕਿਹਾ ਮੈਨੂੰ ਤਾਂ ਇੰਨੀ ਖੁਸ਼ੀ ਮਿਲ ਰਹੀ ਹੈ ਕਿਉਂਕਿ ਇਹ ਮੇਰਾ ਦੂਜੀ ਵਾਰ ਮਤਲਬ ਮੈਨੂੰ ਸਨਮਾਨਿਤ ਕੀਤਾ ਸੀਗਾ।
ਹੂੰ।
ਸੋ ਬਹੁਤ ਵਧੀਆ ਲੱਗੀ ਜਦੋਂ ਅਸੀਂ ਬਾਹਰ ਨਿਕਲੇ, ਹੋਰ ਭੈਣਾਂ ਨੇ ਮਤਲਬ ਸਾਨੂੰ ਦੇਖਿਆ, ਫੋਟੋਆਂ ਕਰਵਾਈਆਂ।
ਇਹ ਤੋਂ ਬਾਅਦ ਦੋਸਤੋ ਅਸੀਂ ਪਾ ਤੇ ਭਾਈ ਵਿਆਹ ਕੰਨੀ ਚਾਲੇ, ਤੇ ਰਮਣੇ ਵੀ ਕਾਰ 'ਚ ਹੀ ਤਿਆਰ ਹੋਈ ਇਹ ਤੋਂ ਬਾਅਦ ਦੋਸਤੋ, ਕਿਉਂਕਿ ਇਹਦੀ ਮੇਕਅਪ ਨੇ ਪਹਿਲਾਂ ਤਸੱਲੀ ਕਰਾਤੀ ਕੱਲ੍ਹ, ਤੇ ਅੱਜ ਤਾਂ ਫਿਰ ਇਹਨੇ ਆਹ ਸੈੱਟ ਸੁੱਟ ਜਿਹਾ ਪਾ ਕੇ ਡੰਗ ਲਾਇਆ।
ਤੇ ਮੈਨੂੰ ਇੰਨੀ ਖੁਸ਼ੀ ਸੀ, ਮੈਂ ਤਾਂ ਵਾਰੀ-ਵਾਰੀ ਅੰਮ੍ਰਿਤ ਜੀ ਨੂੰ ਦਿਖਾ ਰਹੀ ਸੀ, ਆਹ ਦੇਖੋ ਜੀ, ਆਹ ਦੇਖੋ ਜੀ।
ਹੂੰ।
ਤੇ ਬਸ ਫਿਰ ਮੈਂ ਵਿੱਚ ਹੀ ਰੈਡੀ ਹੋ ਗਈ ਸੀ ਜੀ। ਮੈਂ ਤਾਂ ਬਸ ਸੈੱਟ ਲੈ ਕੇ ਆਂਦਾ ਸੀਗਾ, ਉਹ ਬਸ ਵਿੱਚ ਹੀ ਬੈਠ ਕਾਰ 'ਚ ਬੈਠੀ ਬੈਠੀ ਨਹੀਂ ਪਾ ਲਿਆ ਸੀਗਾ, ਕਿਉਂਕਿ ਹੁਣ ਵਿਆਹ 'ਤੇ ਵੀ ਜਾਣਾ ਸੀ, ਥੋੜ੍ਹਾ ਜਿਹਾ ਵਿਆਹ ਵਾਲਾ ਵੀ ਮਾਹੌਲ ਜਿਹਾ ਲੱਗੇ ਵੀ ਵਿਆਹ।
ਹਾਂਜੀ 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 ਤੇ ਵਿਆਹ 'ਚ ਪਹੁੰਚ ਗਏ ਲਓ ਦੋਸਤੋ, ਤੇ ਇਹ ਤੋਂ ਬਾਅਦ ਜੀ ਡੈਵੀ ਵੀ ਪੂਰਾ ਐਨ ਬਾਗੋ ਬਾਗ ਹੋ ਗਿਆ, ਕਿਉਂਕਿ ਇਹਨੇ ਆਪਦੇ ਦੋਸਤਾਂ ਕੋਲੇ ਜਾਣਾ ਸੀਗਾ।
ਹਾਂਜੀ, ਜਦੋਂ ਅਸੀਂ ਰਜਿੰਦਰਾ ਕਾਲਜ ਪਹੁੰਚੇ, ਮੈਂ ਸਾਨੂੰ ਕਹਿੰਦਾ ਮੰਮਾ ਤੁਸੀਂ ਮੇਰੇ ਨਾਲ ਚੀਟਿੰਗ ਕੀਤੀ, ਤੁਸੀਂ ਕਿਹਾ ਸੀ ਮੈਰਿਜ 'ਤੇ ਜਾਵਾਂਗੇ, ਮੈਰਿਜ ਤਾਂ ਇੱਥੇ ਹੈ ਹੀ ਨਹੀਂ ਹੈਗੀ। ਮੈਂ ਕਿਹਾ ਬੱਚੇ ਜਾਵਾਂਗੇ। ਤੇ ਇੱਥੇ ਪਹੁੰਚ ਕੇ ਉਹਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ, ਸਾਰੇ ਬੱਚਿਆਂ ਨੂੰ ਮਿਲਿਆ, ਉਹਨਾਂ ਨਾਲ ਖੇਡਿਆ। ਅਤੇ ਹੁਣ ਅਸੀਂ ਵਿਆਹ 'ਚ ਵਗ ਗਏ ਸੀ ਜੀ, ਥੋੜ੍ਹਾ ਜਿਹਾ ਅਸੀਂ ਲੇਟ ਹੋ ਗਏ ਸੀਗੇ। ਅਤੇ ਇੱਥੇ ਸਾਰੀਆਂ ਭੈਣਾਂ ਮਿਲੀਆਂ, ਸਾਰਿਆਂ ਨੇ ਫੋਟੋਆਂ ਕਰਾਈਆਂ। ਮਤਲਬ ਕਹਿ ਮੈਂ ਦੱਸ ਨਹੀਂ ਸਕਦੀ, ਇੰਨੀ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਕੋਈ ਮਿਲਦਾ, ਮਤਲਬ ਇੰਨੇ ਪਿਆਰ ਨਾਲ ਅਤੇ ਫੋਟੋਆਂ ਜਿਹੀ ਕਰਾਉਂਦੇ ਨੇ। ਮੈਂ ਉਹ ਖੁਸ਼ੀ ਨੂੰ ਮਤਲਬ ਬਿਆਨ ਨਹੀਂ ਕਰ ਸਕਦੀ, ਇੰਨੀ ਜ਼ਿਆਦਾ ਵਧੀਆ ਲੱਗਦੀ ਹੈ।
ਹੂੰ।
ਸੋ ਜਦੋਂ ਅਸੀਂ ਅੰਦਰ ਐਂਟਰ ਹੋਏ ਜੀ ਪੈਲਸ ਦੇ, ਉੱਥੇ ਵੀ ਬਹੁਤ ਸਾਰੀਆਂ ਭੈਣਾਂ ਸਾਨੂੰ ਮਿਲੀਆਂ, ਵੀਰ ਮਿਲੇ। ਅਤੇ ਇਸ ਤੋਂ ਤੱਕ ਮਤਲਬ ਛੋਟਾ ਜਿਹਾ ਬੱਚਾ ਅਵਤਾਰ ਸਿੰਘ ਹੈ ਜੀ, ਇਹਨਾਂ ਦੀ I D ਨੂੰ ਜ਼ਰੂਰ ਫੋਲੋ ਕਰਿਓ। ਮੈਨੂੰ ਸਪੈਸ਼ਲ ਕਿਹਾ, ਕਹਿੰਦਾ ਸਾਨੂੰ ਜ਼ਰੂਰ ਮਤਲਬ ਵੀ ਤੁਸੀਂ ਨਾਮ ਲਿਓ ਸਾਡਾ। ਮੈਂ ਕਿਹਾ ਜ਼ਰੂਰ ਬੱਚੇ। ਸੋ ਛੋਟੀਆਂ ਛੋਟੀਆਂ ਬੱਚੀਆਂ ਭੈਣਾਂ ਨੇ ਸਾਰਿਆਂ ਨੇ ਫੋਟੋਆਂ ਕਰਵਾਈਆਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਇੰਨਾ ਮਾਣ ਸਤਿਕਾਰ ਦਿੰਦੇ ਨੇ।
ਤੇ ਇੱਥੇ ਦੋਸਤੋ ਮੇਰੇ ਦੋਸਤ ਸਾਰੇ ਭੂਤ ਭੰਗੜਾ ਪਾਉਣ ਤੇ ਲੱਗੇ ਹੋਏ ਸੀਗੇ। ਦੇਖੋ ਤੁਸੀਂ ਕਿਹੜੇ ਲੋਟ ਢੰਗ ਕਰੀ ਜਾਂਦੇ ਆ। ਇਹ ਵੀ ਪੂਰੇ ਮਤਲਬ ਦੋਸਤੋ ਵੀ ਪੂਰੇ ਐਨ ਮੂਡ 'ਚ ਹੋਏ ਪਏ ਸੀਗੇ।
ਹਾਂਜੀ, ਖੁਸ਼ੀ ਹੁੰਦੀ ਹੈ ਨਾ ਜੀ, ਫਿਰ ਨੱਚਣਾ ਤਾਂ ਬਣਦਾ ਹੀ ਆ।
ਤੇ ਹਾਂਜੀ ਹਾਂਜੀ ਆਪਣੇ ਜਦੋਂ ਭਾਣਜੇ ਦਾ ਜਾਂ ਆਪਣੇ ਕੋਈ ਖਾਸ ਯਾਰ ਦੋਸਤ ਦਾ ਵਿਆਹ ਹੋਵੇ ਤਾਂ ਉਦੋਂ ਖੁਸ਼ੀ ਹੁੰਦੀ ਹੁੰਦੀ ਹੈ ਜੀ।
ਹਾਂਜੀ, ਤੇ ਮੈਂ ਵੀ ਇੱਥੇ ਸਾਰੀਆਂ ਭੈਣਾਂ ਨੂੰ ਮਿਲੀ, ਇੱਥੇ ਬੈਠ ਕੇ ਸੀ ਆ ਕੇ। ਤੇ ਇਸ ਤੋਂ ਇਲਾਵਾ ਅਸੀਂ ਗਏ ਜੀ ਜੋੜੀ ਕੋਲ, ਜੋੜੀ ਬਹੁਤ ਹੀ ਸੋਹਣੀ ਸੀ। ਉਹਨਾਂ ਨੂੰ ਅਸੀਂ ਕਹਿ ਰਹੇ ਸੀ ਵੀ ਸੌਰੀ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ, ਪਰ ਪਹੁੰਚੇ ਤਾਂ ਚਲੋ, ਕਿਉਂਕਿ ਅਸੀਂ ਸਲਾਮੀ ਵੀ ਨਹੀਂ ਦਿੱਤੀ ਸੀਗੀ, ਤਾਂ ਮਤਲਬ ਵੀ ਸਾਰੀ ਸਲਾਮੀ ਦੀ ਰਸਮ ਵੀ ਹੋ ਗਈ ਸੀ।
ਜਦੋਂ ਨੂੰ ਅਸੀਂ ਪਹੁੰਚੇ ਉਦੋਂ ਨੂੰ ਸਲਾਮੀਆਂ ਤੋਂ ਉੱਠ ਖੜ੍ਹੇ ਸੀ ਜੀ, ਬਾਅਦ 'ਚੋਂ ਦਿੱਤੀ ਸਲਾਮੀ। ਤੇ ਇੱਥੇ ਰੋਟੀ ਪਾਣੀ ਖਾ ਰਹੇ ਸੀ ਜੀ, ਤੇ ਫਿਰ ਜਾ ਕੇ ਅਸੀਂ ਚਲੋ ਮਿਲੇ, ਵਧੀਆ ਲੱਗਿਆ।
ਇਹਨਾਂ ਨੂੰ ਮਤਲਬ ਵੀ ਵਧਾਈਆਂ ਦਿੱਤੀਆਂ ਜੀ।
ਹੂੰ ਤੇ ਮੁੰਨੂ ਨੂੰ ਵੀ ਬਹੁਤ ਚਾਅ ਸੀ ਜੀ, ਤੇ ਇਹ ਵੀ ਬਾਈ ਮੁੰਨੂ ਕੇ ਘਰਾਂ 'ਚੋਂ ਹੀ ਆ, ਪਿੰਡ ਤਾਰੂਆਣੇ ਤੋਂ ਹੀ, ਤੇ ਵੀਰ ਹੋਰੇ ਵੀ ਮਿਲੇ, ਬਹੁਤ ਵਧੀਆ ਲੱਗਿਆ ਇਹਨਾਂ ਨਾਲ ਵੀ ਮਿਲ ਕੇ।
ਹਾਂਜੀ, ਸਾਰੀ ਫੈਮਿਲੀ ਨਾਲ ਮਿਲ ਕੇ ਬਹੁਤ ਵਧੀਆ ਲੱਗੇ ਤੇ ਸਾਰਿਆਂ ਨੇ ਫੋਟੋਆਂ ਕਰਵਾਈਆਂ। ਇੱਥੇ ਵੀ ਥੋੜ੍ਹੀਆਂ ਰੀਲਾਂ ਬਣਾਈਆਂ ਜੀ।
ਹੂੰ। ਹਾਂਜੀ।
ਤੇ ਇੱਧਰ ਸਾਡੀ ਹੈਗੀ ਸੀ ਜੀ ਨੂਰ ਤੇ ਜਸਮਨ, ਤੇ ਕਹਿ ਰਹੇ ਸੀ ਕਿ ਤੁਸੀਂ ਇੰਨਾ ਲੇਟ ਕਿਉਂ ਹੋ ਗਏ?
ਹਾਂਜੀ, ਉਹ ਵੀ ਆਉਣ ਵਾਲੀ ਆ ਜੀ, ਤੇ ਬਾਈ ਹੋਰਾਂ ਨੇ ਵੀ ਆਪਣੇ ਬੱਚਿਆਂ ਨਾਲ ਮਿਲਾਇਆ ਜੀ ਸਾਰੇ।
ਹਾਂਜੀ, ਕਿਉਂਕਿ ਉਹਨਾਂ ਨੂੰ ਐਵੇਂ ਸੀਗਾ ਵੀ ਇੰਨਾ ਲੇਟ ਕਿਉਂ ਹੋ ਗਏ ਅੰਕਲ ਆਂਟੀ।
ਹੂੰ ਤੇ ਇਹ ਤੋਂ ਬਾਅਦ ਆ ਗਏ ਜੀ ਜਸ਼ਮਨ ਤੇ ਨੂਰ। ਆ ਕੇ ਮੈਨੂੰ ਜਸ਼ਮਨ ਕਹਿੰਦੀ ਕਹਿੰਦੀ ਚਾਚੂ, ਕਹਿੰਦੀ ਤੁਸੀਂ ਇੰਨਾ ਲੇਟ ਕਿਵੇਂ ਹੋ ਗਏ?
ਹਾਂਜੀ।
ਮੈਂ ਪੁੱਤ ਕੀ ਦੱਸਾਂ ਵੀ ਚਾਚੂ ਕਿੱਧਰੋਂ ਕਿੱਧਰੋਂ ਆਇਆ।
ਤੇ ਉਹ ਤੋਂ ਬਾਅਦ ਜੀ ਬੱਚਿਆਂ ਨਾਲ ਗੱਲਾਂ ਮਾਰ ਕੇ ਫਿਰ ਭਰਜਾਈਆਂ ਕੋਲ ਚਲੇ ਗਏ ਜੀ। ਫਿਰ ਭਰਜਾਈਆਂ ਨੇ ਫੋਟੋਆਂ ਫੋਟੋਆਂ ਕਰਾਈਆਂ ਤੇ ਆਹ ਸਾਡਾ ਛੋਟਾ ਜਿਹਾ ਭਤੀਜ ਵੀ ਦੇਖ ਲਓ ਜੀ। ਤੇ
ਹਾਂਜੀ, ਫੋਟੋਆਂ ਕਰਵਾ ਕੇ ਤੇ ਇੱਧਰ ਅਸੀਂ ਆ ਗਏ ਸੀ ਜੋੜੀ ਵੱਲ। ਮੈਂ ਕਿਹਾ ਚਲੋ ਹੁਣ ਸਲਾਮੀ ਦੇ ਆਈਏ, ਹੁਣ ਤਾਂ ਜਾਣ ਦਾ ਟਾਈਮ ਵੀ ਹੋ ਗਿਆ। ਤੇ ਇੱਥੇ ਹੋ ਰਹੀ ਸੀ ਜੀ ਪੋਜ ਤੇ ਫੋਟੋਗ੍ਰਾਫਰ ਕਹਿੰਦਾ ਭੈਣ ਜੀ ਥੋੜ੍ਹਾ ਟਾਈਮ ਹੋਰ ਰੁਕ ਜਾਓ, ਫੇਰ ਦੇ ਲਓ ਜੀ, ਹੁਣ ਅਸੀਂ ਕਿਹੜਾ ਪੋਜ ਬਣਾ ਲਈਏ। ਤੇ ਬਹੁਤ ਸੋਹਣੀ ਜੋੜੀ ਸੀ ਜੀ, ਬਹੁਤ ਵਧੀਆ ਲੱਗਿਆ। ਤੇ ਇੱਥੇ ਫਿਰ
ਇੱਧਰ ਦੇਖੋ ਚੋਬਰ ਮੁੱਛਾਂ ਨੂੰ ਵੱਟੀ ਦੇਈ ਜਾਂਦਾ ਬੈਠਾ।
ਹਾਂਜੀ, ਤੇ ਫਿਰ ਇਸ ਤੋਂ ਬਾਅਦ ਸਾਰਿਆਂ ਨੇ ਜੀ ਕਰਵਾਈਆਂ ਫੋਟੋਆਂ, ਬਹੁਤ ਹੀ ਮਤਲਬ ਵਧੀਆ ਉਹਦੇ ਨਾਲ।
ਹੂੰ ਸਾਰਿਆਂ ਨੇ ਗਰੁੱਪ ਫੋਟੋ ਕਰਾਈ ਜੀ, ਕੁਛ ਹਾਸੇ ਹਾਸੇ ਠੱਠੇ ਹੋਏ, ਮਖੌਲ ਹੋਏ। ਤੇ ਇਹ ਤੋਂ ਬਾਅਦ ਜੀ ਆਪਣਾ ਮਿੱਤਰਾ ਭੋਲੂ ਤੇ ਉਹ, ਹਾਂਜੀ ਹਾਂਜੀ, ਉਹਦੀ ਗੱਲ ਵੀ ਸੁਣੋ, ਉਹਨੇ ਵੀ ਬੜੀ ਸੋਹਣੀ ਇੱਕ ਬੋਲੀ ਦੀ ਤਰ੍ਹਾਂ ਸੁਣਾਈ ਜੀ ਮੰਨੂ ਨੂੰ।
ਉਹਦੀ ਗੱਲ ਸੁਣੋ ਜੀ।
ਆਪਦੀ ਫੈਮਿਲੀ ਆ, ਕਹਿੰਦਾ ਭੋਲੇ ਭਾਲੇ ਦਿਨ ਬਚਪਨ ਦੇ, ਭੋਲੇ ਭਾਲੇ ਅੜੀ, ਕਿੰਨੇ ਮਾਰੀ ਤਾੜੀ, ਮਾਂ ਪਿਓ ਨੇ ਵੀ ਨਜ਼ਰ ਰੱਖੀ, ਕਹਿੰਦਾ ਨਜ਼ਰ ਮੁੰਡੇ ਦੀ ਬਾੜੀ। ਪੰਡਤ ਸੱਦ ਕੇ ਮੈਚ ਕਰਿਆ ਕੋਟ ਪੈਂਟ ਨਾਲ ਸਾੜੀ, ਸਿਹਰਾ ਬਣ ਕੇ ਲਾੜਾ ਬਣਿਆ, ਲਹਿੰਗਾ ਪਾ ਕੇ ਲਾੜੀ, ਤੀਲਾ ਚੁੱਪ ਕਰਕੇ ਪੈਂਟ ਜਵਾਕਾਂ ਪਾੜੀ।
ਆ ਲੈ ਬਈ ਲਾਦਾ ਸਿਰਾ। ਹੂੰ, ਚਲੋ ਚਲੋ ਚੱਲ ਰਹਾ।
ਆ ਆ ਆ ਜੀ ਜਾ ਭਾਂਜਾ, ਉਹ ਤਾਂ ਸਾਡੇ ਵਰਗੇ ਹੋ ਗਿਆ ਹੈ।
ਮੈਂ ਚੱਲਦਾ ਤੇ ਤੇਰੀ ਮਾਮੀ ਹੋਰ ਉੱਥੇ ਆਉਣੀ।
ਹੂੰ,
ਚੰਗਾ ਬੇਟਾ।
ਲਗੜੀ ਸਲਾਮੀ ਤਾਂ ਸਹੀ ਹੈ ਜੀ, ਆ ਜਾਓ।
ਚੱਲ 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 ਚੱਲ।
ਲਓ ਜੀ, ਹੁਣ ਬਸ ਸਮਾਪਤੀ ਹੋਣ ਵਾਲੀ ਸੀ ਜੀ। ਇੱਥੇ ਸਿੱਠਣੀਆਂ ਦਾ ਕੰਮ ਸੀਗਾ ਜਿਹੜਾ ਉਹ ਮਤਲਬ ਵੀ ਚੱਲ ਰਿਹਾ ਸੀਗਾ, ਤੇ ਮੈਂ ਕਿਹਾ ਚਲੋ ਜੀ, ਮਤਲਬ ਚੱਲਣ ਵਾਲਾ ਸੀਗਾ, ਮੈਂ ਕਿਹਾ ਚਲੋ ਇੱਥੇ ਸਲਾਮੀ ਦੇ ਲਈਏ।
ਹਾਂਜੀ ਹਾਂਜੀ, ਛੇਤੀ ਛੇਤੀ ਸਲਾਮੀ ਦੇ ਕੇ ਜੀ ਤੇ ਮ-
ਤੇ ਉਸ ਤੋਂ ਬਾਅਦ ਜਦੋਂ ਅਸੀਂ ਜਾਣ ਲੱਗੇ ਤੇ ਇਹ ਕਹਿੰਦੇ ਥੋੜ੍ਹਾ ਜਿਹਾ ਹੋਰ ਨੱਚ ਲਾ।
ਹਾਂਜੀ ਹਾਂਜੀ, ਮੈਂ ਕਿਹਾ ਜਾਂਦੇ ਜਾਂਦੇ ਚਲੋ ਯਾਰਾਂ ਮਿੱਤਰਾਂ ਨਾਲ ਇੱਕ ਅੱਧਾ ਗੇੜਾ ਦੇ ਜਾਈਏ। ਤੇ ਇੱਧਰ ਦੇਖੋ ਜੀ ਸਾਰੇ ਮਤਲਬ ਐਨ ਪੂਰੇ ਉਹ ਹੋਏ ਪਏ ਸੀਗੇ ਤੇ ਬਾਅਦ ਬਾਅਦ
ਤੇ ਇੱਧਰ ਆ ਸਾਡੀ ਭੈਣ ਆ ਗਈ ਜੀ, ਜਿਨ੍ਹਾਂ ਦੇ ਬੇਟੇ ਦਾ ਵਿਆਹ ਸੀ। ਸੋ ਬਹੁਤ ਵਧੀਆ ਲੱਗਿਆ ਜੀ ਵਿਆਹ ਵਿੱਚ ਵੀ ਆ ਕੇ ਤੇ ਇਹਨਾਂ ਨੂੰ ਵੀ ਮਿਲ ਕੇ। ਸੋ ਸਾਰਾ ਜਿਹੜਾ ਪ੍ਰੋਗਰਾਮ ਸੀ ਬਹੁਤ ਵਧੀਆ ਸੀਗਾ। ਸੋ ਸਾਰੇ ਚਲੇ ਗਏ ਸੀ, ਥੋੜ੍ਹੇ ਜਣੇ ਰਹਿ ਗਏ ਸੀ। ਮੈਂ ਕਿਹਾ ਚਲੋ ਜੀ ਹੁਣ ਆਪਾਂ ਵੀ ਚੱਲਦੇ ਹਾਂ ਘਰੇ, ਕਿਉਂਕਿ ਘਰੇ ਜਾ ਕੇ ਵੀ ਜਿਹੜਾ ਸਾਨੂੰ ਟਰੋਫੀ ਮਿਲੀ ਸੀ ਉਹ ਵੀ ਸਾਰੇ ਪਰਿਵਾਰ ਨੂੰ ਦਿਖਾਉਣੀ ਸੀ। ਮਤਲਬ ਖੁਸ਼ੀ ਇੰਨੀ ਜ਼ਿਆਦਾ ਹੋ ਰਹੀ ਸੀਗੀ। ਤੇ ਇਹ ਮੇਰਾ ਦੂਜਾ ਪ੍ਰਾਈਜ਼ ਸੀ, ਪਹਿਲਾਂ ਸਾਨੂੰ ਮਿਲਿਆ ਸੀ ਜੀ ਵੀਰ ਗੁਰੀ ਘਰਾਂਗਣਾ ਵੱਲੋਂ, ਤੇ ਇਹ ਮੇਰਾ ਦੂਜਾ ਪ੍ਰਾਈਜ਼ ਸੀ।
ਹੂੰ।
ਸੋ ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਮਤਲਬ ਹੌਸਲਾ ਮਿਲਦਾ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।